ਇੱਕ ਵਾਰ ਦੀ ਗੱਲ ਹੈ, ਇੱਕ ਮਹਾਤਮਾ ਤੇ ਉਸਦੇ ਦੋ ਚੇਲੇ ਜੰਗਲ ਦੇ ਰਸਤੇ ਵਿੱਚੋਂ ਦੀ ਜਾ ਰਹੇ ਸਨ। ਕਾਫੀ ਦੇਰ ਪੈਦਲ ਤੁਰਨ ਤੋਂ ਬਾਅਦ ਉਹ ਇੱਕ ਜਗ੍ਹਾ ਰੁਕ ਗਏ ਤੇ ਕੁਝ ਆਰਾਮ ਕਰਨ ਲੱਗੇ। ਥੋੜ੍ਹੀ ਕੁ ਦੂਰੀ ਤੇ ਜਾ ਕੇ ਉਹਨਾਂ ਨੇ ਦੇਖਿਆ ਕਿ ਇੱਕ ਬਹੁਤ ਸੋਹਣਾ ਅਮਰੂਦ ਦੇ ਫਲ ਦਾ ਪੌਦਾ ਲੱਗਾ ਹੋਇਆ ਹੈ ਤੇ ਉਸ ਤੇ ਬਹੁਤ ਸਾਰੇ ਅਮਰੂਦ ਲੱਗੇ ਹੋਏ ਹਨ। ਉਹਨਾਂ ਦੋਵਾਂ ਚੇਲਿਆਂ ਵਿੱਚੋਂ ਇੱਕ ਚੇਲੇ ਨੇ ਕਿਹਾ ਕਿ ਗੁਰੂ ਜੀ, ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਕਿ ਮੈਂ ਇੱਕ ਅਮਰੂਦ ਤੋੜ ਕੇ ਖਾਨਾ ਵਾਂ। ਉਸ ਦੀ ਇਹ ਗੱਲ ਸੁਣ ਕੇ ਉਹ ਮਹਾਤਮਾ ਜੀ ਕਹਿਣ ਲੱਗੇ, ਦਾਣੇ ਦਾਣੇ ਤੇ ਲਿਖਿਆ ਹੈ ਖਾਣ ਵਾਲੇ ਦਾ ਨਾਂ। ਤੇ ਕਹਿਣ ਲੱਗੇ, ਕੋਈ ਗੱਲ ਨਹੀਂ ਸ਼ੇਰਾ, ਸਬਰ ਕਰ, ਅੱਗੇ ਇੱਕ ਪਿੰਡ ਆਵੇਗਾ ਤੇ ਉੱਥੇ ਹੀ ਆਪਾਂ ਭੋਜਨ ਪ੍ਰਸ਼ਾਦਾ ਕਰਾਂਗੇ, ਤੂੰ ਅਜੇ ਰਹਿਣ ਦੇ। ਤਾਂ ਚੇਲੇ ਨੇ ਜਵਾਬ ਦਿੰਦੇ ਹੋਏ ਕਿਹਾ, ਇਹ ਕਿਹੜੀ ਗੱਲ ਹੋਈ? ਮੇਰਾ ਦਿਲ ਕਰਦਾ ਹੈ ਮੈਂ ਅਮਰੂਦ ਖਾਣਾ ਤੇ ਤੁਸੀਂ ਕਹਿੰਦੇ ਇਸ ਤੇ ਮੇਰਾ ਨਾਂ ਨਹੀਂ ਲਿਖਿਆ, ਇਹ ਕੀ ਗੱਲ ਹੋਈ? ਅਮਰੂਦ ਮੇਰੇ ਸਾਹਮਣੇ ਹੈ, ਦਰਖਤ ਤੇ ਮੈਂ ਚੜ੍ਹ ਕੇ ਦੋ ਚਾਰ ਅਮਰੂਦ ਤੋੜਦਾ ਹਾਂ, ਆਪਾਂ ਸਾਰੇ ਖਾਂਦੇ ਹਾਂ। ਤੇ ਗੁਰੂ ਜੀ ਕੁਝ ਨਹੀਂ ਬੋਲੇ, ਉਹ ਜਿੱਦ ਕਰਨ ਲੱਗਾ ਤੇ ਉਸ ਚੇਲੇ ਨੇ ਉਸ ਪੌਦੇ ਨੂੰ ਹਿਲਾਉਣਾ ਸ਼ੁਰੂ ਕਰ ਦਿੱਤਾ। ਜਦੋਂ ਉਸਨੇ ਉਸ ਪੌਦੇ ਨੂੰ ਹਿਲਾਇਆ ਤਾਂ ਉਸ ਤੋਂ ਦੋ ਤਿੰਨ ਅਮਰੂਦ ਥੱਲੇ ਜ਼ਮੀਨ ਤੇ ਡਿੱਗੇ। ਜਦੋਂ ਦੋ ਤਿੰਨ ਅਮਰੂਦ ਜ਼ਮੀਨ ਤੇ ਡਿੱਗੇ ਤਾਂ ਉਸ ਚੇਲੇ ਨੇ ਇੱਕ ਅਮਰੂਦ ਤੇ ਦੰਦੀ ਵੱਢੀ ਤੇ ਉਸ ਨੂੰ ਖਾਣਾ ਸ਼ੁਰੂ ਕਰ ਦਿੱਤਾ। ਅਜੇ ਉਸ ਚੇਲੇ ਨੇ ਦੋ ਕੁ ਦੰਦੀਆਂ ਵੱਢੀਆਂ ਸਨ ਤੇ ਉਸਦੇ ਪੇਟ ਵਿੱਚ ਤਕਲੀਫ ਸ਼ੁਰੂ ਹੋ ਗਈ ਤੇ ਉਸਦੇ ਅਜੀਬ ਜਿਹਾ ਦਰਦ ਉੱਠਣ ਲੱਗਾ। ਉਸਨੇ ਬਾਕੀ ਦਾ ਅੱਧਾ ਅਮਰੂਦ ਉੱਥੇ ਜ਼ਮੀਨ ਤੇ ਸਿੱਟਿਆ ਤੇ ਉਲਟੀ ਕਰ ਦਿੱਤੀ। ਥੋੜ੍ਹੀ ਕੁ ਦੇਰ ਵਾਸਤੇ ਉਸ ਗੁਰੂ ਜੀ ਨੇ ਅਤੇ ਉਸ ਦੇ ਦੂਸਰੇ ਚੇਲੇ ਨੇ ਉਸ ਨੂੰ ਜ਼ਮੀਨ ਤੇ ਲਟਾ ਦਿੱਤਾ। ਕੋਈ ਪੰਦਰਾਂ ਤੋਂ ਵੀਹ ਮਿੰਟ ਦਰਦ ਹੋਣ ਤੋਂ ਬਾਅਦ ਉਹ ਚੇਲਾ ਸ਼ਾਂਤ ਹੋ ਗਿਆ ਤੇ ਚੁੱਪ ਕਰਕੇ ਬੈਠ ਗਿਆ। ਇੰਨੇ ਨੂੰ ਉੜਦੇ ਉੜਦੇ ਕੁਝ ਤੋਤੇ ਆਏ ਤੇ ਉਸਦੇ ਅੱਧੇ ਸਿੱਟੇ ਹੋਏ ਅਮਰੂਦ ਨੂੰ ਖਾਣ ਲੱਗੇ ਤੇ ਬਾਕੀ ਦੇ ਵੀ ਜੋ ਉਸਨੇ ਦੋ ਅਮਰੂਦ ਤੋੜ ਕੇ ਸਿੱਟੇ ਸਨ, ਉਸ ਨੂੰ ਉਹ ਖਾਣ ਲੱਗੇ। ਇਹ ਦੇਖ ਕੇ ਉਸ ਮਹਾਤਮਾ ਨੇ ਉਸ ਚੇਲੇ ਨੂੰ ਕਿਹਾ, ਦੇਖ ਲਾ, ਉਸ ਅਮਰੂਦ ਉੱਤੇ ਤੇਰਾ ਨਹੀਂ, ਉਸ ਤੋਤੇ ਦਾ ਨਾਂ ਲਿਖਿਆ ਹੋਇਆ ਸੀ, ਤਾਂ ਹੀ ਉਸ ਨੂੰ ਉਹ ਖਾ ਰਹੇ ਹਨ ਤੇ ਤੈਨੂੰ ਉਹ ਅਮਰੂਦ ਪਚ ਵੀ ਨਹੀਂ ਸਕਿਆ। ਤੇ ਮਹਾਤਮਾ ਦੀਆਂ ਇਹ ਗੱਲਾਂ ਸੁਣ ਕੇ ਉਸ ਚੇਲੇ ਨੇ ਉਹਨਾਂ ਦੇ ਪੈਰੀਂ ਹੱਥ ਲਾਇਆ ਤੇ ਉਹਨਾਂ ਨੂੰ ਕਿਹਾ, ਤੁਸੀਂ ਸੱਚ ਹੀ ਕਹਿੰਦੇ ਸੀ, ਦਾਣੇ ਦਾਣੇ ਤੇ ਲਿਖਿਆ ਹੈ ਖਾਣ ਵਾਲੇ ਦਾ ਨਾਂ। ਹੁਣ ਉੱਥੋਂ ਅੱਗੇ ਕਿਸੇ ਪਿੰਡ ਵਿੱਚ ਚਲੇ ਗਏ ਤੇ ਉੱਥੇ ਉਹਨਾਂ ਨੂੰ ਲੋਕਾਂ ਨੇ ਭੋਜਨ ਪ੍ਰਸ਼ਾਦਾ ਛਕਾਇਆ। ਤਾਂ ਫਿਰ ਗੁਰੂ ਜੀ ਨੇ ਕਿਹਾ, ਇਹੀ ਪ੍ਰਸ਼ਾਦਾ ਸਾਡੇ ਕਰਮਾਂ ਵਿੱਚ ਲਿਖਿਆ ਸੀ ਤੇ ਸਾਨੂੰ ਮਿਲ ਗਿਆ। ਸੋ ਦੋਸਤੋ, ਇਹ ਗੱਲ ਸੱਚੀ ਹੈ, ਦਾਣੇ ਦਾਣੇ ਤੇ ਲਿਖਿਆ ਹੁੰਦਾ ਹੈ ਖਾਣ ਵਾਲੇ ਦਾ ਨਾਂ। ਸੋ ਦੋਸਤੋ, ਜੇਕਰ ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਕੁਝ ਸਿਖਾਉਂਦੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨ ਬੈਲ ਦਾ ਬਟਨ ਚਾਲੂ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸੋ ਧੰਨਵਾਦ ਜੀ।